ਅੱਜ ਇੱਕ ਬੀਬਾ ਜੀ ਨੇ ਗੱਲ ਕੀਤੀ ਸੀ, ਕਹਿੰਦੇ ਸਰਵਾਈਕਲ ਦੀ ਰੀਲ ਬਣਾ ਦਿਓ। ਓਕੇ, ਪਹਿਲੀ ਚੀਜ਼ ਤਾਂ ਇਹ ਕਿ ਜੋ ਸਰਵਾਈਕਲ ਹੈਗਾ ਆ, ਇਹ ਸਟ੍ਰੈਸ ਦੇ ਨਾਲ ਹੁੰਦਾ ਪਿਆ। ਸੋ ਪਿਆਰੇ, ਜਿਹੜੀ ਪਹਿਲੀ ਰੀਲ ਹੈਗੀ ਆ ਨਾ ਆਪਣੀ ਸੈਲਫ ਲਵ ਬਰੀਥਿੰਗ ਪ੍ਰੈਕਟਿਸ, ਉਹ ਜ਼ਰੂਰ ਕਰੋ। ਬਰੀਥਿੰਗ ਪ੍ਰੈਕਟਿਸ ਤੁਹਾਨੂੰ ਰਿਲੈਕਸ ਕਰੂਗੀ, ਕਾਮ ਕਰੂਗੀ। ਦੂਸਰੀ ਚੀਜ਼, ਰੀਲ ਨੰਬਰ 3, ਕੈਸਟਰ ਆਇਲ ਦਾ ਰੈਪ, ਇਹ ਲਗਾਉਣਾ ਸ਼ੁਰੂ ਕਰੋ ਤਾਂ ਕਿ ਉਹਦੇ ਵਿੱਚ ਜਿਹੜੀ ਵੀ ਪ੍ਰੋਬਲਮ ਚੱਲਦੀ ਪਈ ਹੈ, ਉਹ ਪ੍ਰੋਬਲਮ ਦਾ ਹੱਲ ਹੋਵੇ। ਤੀਸਰੀ ਚੀਜ਼, ਜਿਹੜਾ ਰਾਈਟ now pain ਹੁੰਦੀ ਪਈ ਹੈ, ਉਹ ਤੋਂ ਛੁਟਕਾਰਾ ਕਿੱਦਾਂ ਹੋਵੇ। ਜੇ ਤਾਂ ਤੁਸੀਂ ਕੋਈ ਵੀ ਰਹਿੰਦੇ ਹੈਗੇ ਹੋ ਕੈਨੇਡਾ ਦੇ ਵਿੱਚ ਜਾਂ ਹਾਲੈਂਡ ਦੇ ਵਿੱਚ ਜਾਂ USA ਦੇ ਵਿੱਚ, ਕੋਲੋਰਾਡੋ ਹੋ ਗਿਆ, ਕੈਲੀਫੋਰਨੀਆ ਹੋ ਗਿਆ, ਇਹਨਾਂ ਸਟੇਟਸ ਦੇ ਵਿੱਚ, ਉੱਥੇ CBD ਇਹ ਆਇਲ ਲੈ ਆਉਣਾ। C for cat, B for Bob, D for Dhindsa, CBD ਇਹ ਲੈ ਆਉਣਾ ਹੈਗਾ ਆਇਲ। ਤੁਸੀਂ ਇਹ ਲਿਆ ਕੇ ਲਗਾ ਲਿਓ ਤੇ ਇਹਦੇ ਨਾਲ ਤੁਹਾਡਾ ਜਿਹੜਾ ਹੈਗਾ ਪੇਨ ਘਟੂਗੀ। ਜਿੱਥੇ ਰਹਿੰਦੇ ਹੋ ਉੱਥੇ ਨਹੀਂ ਹੈਗੀ ਇਹ, ਮਤਲਬ ਜਿੱਥੇ ਵੀਡ ਲੀਗਲ ਨਹੀਂ, ਮੈਰੀਜੁਆਨਾ ਲੀਗਲ ਨਹੀਂ ਹੈਗੀ ਅਗਰ ਤੁਹਾਡੇ ਦੇਸ਼ ਦੇ ਵਿੱਚ, ਫੇਰ ਇੱਕ ਹੋਰ ਦਵਾਈ ਹੈ, ਉਹਦਾ ਨਾਮ ਹੈ ਬੈਲਾਡੋਨਾ, BELLADONNA ਲਿਖਿਆ ਆ ਗਿਆ, ਉਹ ਦੇਖ ਲਓ, ਇਹ ਜ਼ਰੂਰ ਲੈ ਆਇਓ। ਠੀਕ ਹੈ ਜੀ। ਬੈਲਾਡੋਨਾ ਖਾਣੀ ਨਹੀਂ। CBD oil ਤੁਸੀਂ ਖਾ ਵੀ ਸਕਦੇ ਹੋ, ਓਰਲੀ ਵੀ ਲੈ ਸਕਦੇ ਹੋ, ਲਗਾ ਵੀ ਸਕਦੇ ਹੋ। ਬੈਲਾਡੋਨਾ ਸਿਰਫ ਲਗਾਉਣੀ ਹੈ ਜਿੱਥੇ ਵੀ ਪੇਨ ਹੁੰਦੀ ਪਈ ਹੈ। ਉਹ ਤੁਸੀਂ ਪੀਰੀਅਡਸ ਦੇ ਵਿੱਚ ਵੀ ਟੰਮੀ ਤੇ ਲਗਾ ਸਕਦੇ ਹੋ, ਕਦੇ ਬੈਕ ਦੁਖਦੀ ਹੈ, ਬੈਕ ਤੇ ਲਗਾ ਸਕਦੇ ਹੋ, ਪਰ ਬੈਲਾਡੋਨਾ ਕਦੇ ਵੀ ਇੰਜੈਸਟ ਨਹੀਂ ਕਰਨੀ, ਭਾਵ ਖਾਣੀ ਨਹੀਂ ਕਦੇ ਵੀ। Sounds good? ਇਹਦਾ ਮੇਨ ਰੀਜ਼ਨ, ਬੈਕ ਏਕਸ ਦਾ ਮੇਨ ਰੀਜ਼ਨ ਸਟ੍ਰੈਸ ਹੈਗਾ ਜੀ। ਸਟ੍ਰੈਸ ਨੂੰ ਛੂ ਮੰਤਰ ਕਰਨਾ ਸਿੱਖੋ। ਕਿੱਦਾਂ? Breathing practice, breathing practice, breathing practice, breathing practice. Okay ਜੀ, ਬਾਕੀ ਆਪਾਂ ਹੈਗੇ ਆ, ਅਗਰ ਕੋਈ ਹੋਰ ਹੋਈ ਗੱਲ ਜ਼ਰੂਰ ਆਓ ਲਾਈਵ ਦੇ ਵਿੱਚ। ਆਪਣਾ ਲਾਈਵ ਰੋਜ਼ 2 ਵਜੇ ਈਸਟਰਨ ਸਟੈਂਡਰਡ ਟਾਈਮ ਹੁੰਦਾ ਆ। ਤੇ ਪਿਆਰਿਓ, ਅਗਰ ਤੁਹਾਨੂੰ ਕੋਈ ਮੈਸੇਜ ਕਰਦਾ ਪਿਆ ਆ self love Guru 0, self love Guru 15, self love Guru 13, self love Guru 25, ਆਪਾਂ ਨਹੀਂ ਹੈਗੇ, ਆਪਾਂ DM ਨਹੀਂ ਕਰਦੇ। ਮੈਂ ਆਪਣਾ ਨੰਬਰ ਵੀ ਆਪਣੇ ਅਕਾਊਂਟ ਨੂੰ ਲਾਤਾ ਹੋਇਆ, ਤੁਸੀਂ ਉਸ ਨੰਬਰ ਦੇ ਉੱਤੇ ਮੈਨੂੰ WhatsApp message ਕਰ ਸਕਦੇ ਹੋ ਅਗਰ ਤੁਹਾਨੂੰ ਕਦੇ ਜ਼ਰੂਰਤ ਹੁੰਦੀ ਹੈ। ਓਕੇ, ਆਪਾਂ ਤੁਹਾਨੂੰ ਕਦੇ DM ਨਹੀਂ ਕਰਾਂਗੇ, ਸਾਡੇ ਕੋਲ ਟਾਈਮ ਨਹੀਂ ਹੈਗਾ ਪਿਆਰੇ। Okay, lots of love, take care.